ਨਗਰ ਗੁਲਹਾੜ ਦੇ ਗੁਰੂ ਘਰ 'ਚ ਬੈਠੇ ਸਾਰੇ ਹੀ ਮੇਰੀਆਂ ਭੈਣਾਂ, ਬੱਚੀਆਂ, ਮੇਰੇ ਭਰਾ, ਬੱਚੇ, ਬਜ਼ੁਰਗ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣਾਂ ਹਰ 5 ਸਾਲ ਬਾਅਦ ਆਉਂਦੀਆਂ ਨੇ, ਕਦੇ 2.5 ਸਾਲ ਬਾਅਦ ਦੂਜੀਆਂ ਵੀ ਚੋਣਾਂ ਆ ਜਾਂਦੀਆਂ ਨੇ, ਪਰ ਪੰਜਾਬ ਦੇ ਹਾਲਾਤ, ਸਿੱਖ ਕੌਮ ਦੇ ਹਾਲਾਤ ਦਿਨੋਂ ਦਿਨ ਨਿੱਘਰਦੇ ਜਾ ਰਹੇ ਨੇ। ਅੱਜ ਸਾਨੂੰ ਜ਼ਰੂਰ ਸੋਚਣਾ ਪਏਗਾ ਕਿ ਇਸ ਨਿਘਾਰ ਦਾ ਜ਼ਿੰਮੇਵਾਰ ਕੌਣ ਹੈ। ਜੇ ਜ਼ਿੰਮੇਵਾਰੀ ਤੁਸੀਂ ਨਾ ਠਹਿਰਾਈ ਤਾਂ ਉਹ ਦਿਨ ਦੂਰ ਨਹੀਂ, ਤੁਸੀਂ ਇੱਕ ਦੂਜੇ ਦੇ ਵੱਲ ਦੇਖੋਗੇ ਕਿ ਹੁਣ ਕੀ ਕਰੀਏ, ਪਰ ਤੁਹਾਡੇ ਕੋਲ ਕਰਨ ਲਈ ਕੋਈ ਵੱਸ ਨਹੀਂ ਹੋਏਗਾ। ਅੱਜ ਹੈ ਤਾਂ ਸੰਭਲ ਜਾਈਏ, 50 ਸਾਲ ਅਸੀਂ ਸਿਆਣਪ ਨਹੀਂ ਕੀਤੀ। ਇਹ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ। ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਬਾਬਾ ਜੀਵਨ ਸਿੰਘ ਜੀ ਦੀ ਯਾਦ ਆਈ। ਉਹਦੇ ਨਾਲ ਯਾਦ ਇਹ ਆਈ ਕਿ ਜਿਹੜੀ ਅਣਖ ਦੀ ਲੜਾਈ ਸਾਡੇ ਪਾਤਸ਼ਾਹ ਨੇ, ਧਿਆਨ ਨਾਲ ਸੁਣਿਓ, ਬੱਚਿਆਂ ਨੂੰ ਬੋਲਣ ਦਿਓ, ਜਿਹੜੀ ਅਣਖ ਦੀ ਲੜਾਈ 550 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤੀ ਸੀ, ਉਹ ਤੁਹਾਨੂੰ ਤੇ ਮੈਨੂੰ ਸਿਖਾ ਕੇ ਗਏ ਨੇ ਕਿ ਜੇ ਬਾਬਰ ਆਊਗਾ ਤਾਂ ਬਾਬਾ ਵੀ ਆਊਗਾ। ਬਾਬਰ ਨੂੰ ਕੋਈ ਨਹੀਂ ਕਹਿ ਸਕਦਾ ਸੀ ਜਾਬਰ। ਬਾਬੇ ਨਾਨਕ ਨੇ ਕਿਹਾ, ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਇੱਕ ਸਿੱਖ ਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਇਸ਼ਟ ਮੰਨਦਾ ਹੈ, ਉਹਨੂੰ ਅੱਜ ਇਹ ਗੱਲ ਆਪਣੇ ਮਨ 'ਚ ਸੋਚਣੀ ਪਊਗੀ ਕਿ ਅੱਜ ਦਾ ਬਾਬਰ ਕੌਣ ਹੈ। ਤਾਂ ਤੁਸੀਂ ਇਹ ਜ਼ਿੰਮੇਵਾਰੀ ਤੈਅ ਕਰੋਗੇ ਕਿ ਅੱਜ ਦਾ ਬਾਬੇ ਨਾਨਕ ਦਾ ਬੰਦਾ ਕੌਣ ਹੈ। ਜੇ ਤੁਸੀਂ ਬਾਬਰ ਨੂੰ ਨਾ ਪਛਾਣਿਆ, ਤੁਹਾਨੂੰ ਬਾਬੇ ਕਾ ਕਿਸੇ ਨੇ ਨਹੀਂ ਕਹਿਣਾ। ਤੁਸੀਂ ਬੇਸ਼ੱਕ ਮੱਥਾ ਟੇਕੋਗੇ, ਟੇਕਦੇ ਹੋ, ਕਹੋਗੇ ਕਿ ਅਸੀਂ ਸਿੱਖ ਹਾਂ, ਪਰ ਇਤਿਹਾਸ ਤੁਹਾਨੂੰ ਕਹੇਗਾ ਕਿ ਤੁਹਾਡਾ ਗੁਰੂ, ਤੁਹਾਡਾ ਪੈਗੰਬਰ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਜੀ ਨੇ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ। ਤੁਸੀਂ ਫਿਰ ਉਹਨਾਂ ਲੋਕਾਂ ਨੂੰ ਹੀ ਵੋਟਾਂ ਕਿਉਂ ਪਾਉਂਦੇ ਰਹੇ ਹੋ ਜਿਹੜੇ ਪੰਜਾਬ ਦੀ ਬਰਬਾਦੀ ਕਰਦੇ ਰਹੇ ਨੇ, ਜਿਹੜੇ ਸਿੱਖਾਂ ਦੀ ਬਰਬਾਦੀ ਕਰਦੇ ਰਹੇ ਨੇ?
ਇੱਕ ਨਾਮ ਹੈ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ, ਸਭ ਤੋਂ ਜ਼ਿਆਦਾ ਸਿੱਖਾਂ ਤੇ ਪੰਜਾਬ ਦਾ ਘਾਣ ਉਹਨੇ ਕੀਤਾ ਤੇ ਪੰਜਾਬ ਦੇ ਬੇਸਮਝ ਲੋਕਾਂ ਨੇ ਉਸੇ ਨੂੰ 5 ਵਾਰ ਮੁੱਖ ਮੰਤਰੀ ਬਣਾਇਆ। ਦੂਸਰੀ ਪਾਰਟੀ ਹੈ ਕਾਂਗਰਸ, ਜਿਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਪੰਜਾਬ ਦੇ ਲੋਕਾਂ ਨੇ ਕਾਂਗਰਸ ਦੇ ਮੁੱਖ ਮੰਤਰੀ ਬਣਾਏ। ਸਾਡੇ ਤੇ ਕਲੰਕ ਹੈ, ਕਲੰਕ। ਤੀਜੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹਨੂੰ ਬੀਜੇਪੀ ਵੀ ਕਹਿੰਦੇ ਨੇ। ਜਦੋਂ ਕਾਂਗਰਸ ਨੇ ਹਮਲਾ ਕੀਤਾ ਦਰਬਾਰ ਸਾਹਿਬ ਤੇ, ਤਾਂ ਬੀਜੇਪੀ ਆਪਣੀ ਕਿਤਾਬ 'ਚ ਲਿਖਦਾ ਲਾਲ ਕ੍ਰਿਸ਼ਨ ਅਡਵਾਨੀ ਕਿ ਇੰਦਰਾ ਗਾਂਧੀ ਡਰਦੀ ਸੀ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ, ਕਦੇ ਅੱਗੇ ਕਦੇ ਪਿੱਛੇ ਜਾਂਦੀ ਸੀ। ਉਹ ਕਹਿੰਦਾ ਆਪਣੀ ਕਿਤਾਬ 'ਚ ਕਿ ਅਸੀਂ ਬੀਜੇਪੀ ਵਾਲਿਆਂ ਨੇ ਹੱਲਾਸ਼ੇਰੀ ਦੇ ਕੇ ਕਾਂਗਰਸ ਤੋਂ ਹਮਲਾ ਕਰਵਾਇਆ ਦਰਬਾਰ ਸਾਹਿਬ ਤੇ। ਚਾਹੇ ਹੋਵੇ ਬਾਦਲ, ਚਾਹੇ ਹੋਵੇ ਕਾਂਗਰਸ, ਚਾਹੇ ਹੋਵੇ ਬੀਜੇਪੀ, ਤੇ ਹੁਣ ਚੌਥਾ ਵੀ ਜਿਹੜਾ ਸ਼ਰਾਬੀ ਉਹ ਵੀ ਨਾਲ ਰਲ ਗਿਆ ਆਪ ਵਾਲਾ। ਇਹ ਚਾਰੇ ਪਾਰਟੀਆਂ ਤੁਹਾਡੇ ਤੇ ਰਾਜ ਕਰਦੀਆਂ ਰਹੀਆਂ ਨੇ, ਇੱਕ ਕਰ ਰਹੀ ਹੈ, ਸਾਡੀ ਬੇਸਮਝੀ ਕਰਕੇ ਕਰ ਰਹੀਆਂ ਨੇ। ਇਹਨਾਂ 40 ਸਾਲ ਦੇ ਵਿੱਚ ਸਾਡੇ ਤੇ ਜ਼ੁਲਮ ਹੋਇਆ, ਕਿਹਨਾਂ ਨੇ ਕੀਤਾ? ਇਹਨਾਂ ਚਾਰ ਪਾਰਟੀਆਂ ਨੇ ਕੀਤਾ। ਚੌਥਾ ਰਹਿ ਗਿਆ ਸੀ ਜਿਹਨੂੰ ਸਾਡੇ ਬੱਚੇ ਬਣਾ ਕੇ ਆਏ 2 ਸਾਲ ਪਹਿਲਾਂ। ਅੱਜ ਬੱਚੇ ਸਮਝ ਗਏ ਕਿ ਇਹ ਤਾਂ ਉਹਨਾਂ ਤੋਂ ਵੀ ਉੱਪਰ ਹੈ ਜਿਨ੍ਹਾਂ ਨੂੰ ਨਕਾਰ ਕੇ ਅਸੀਂ ਇਹਨੂੰ ਬਣਾਇਆ ਸੀ। ਹੁਣ ਤੁਹਾਡੇ ਲਈ ਤੇ ਮੇਰੇ ਲਈ ਇੱਕੋ ਹੀ ਗੱਲ ਹੈ ਕਿ ਚਾਰਾਂ ਪਾਰਟੀਆਂ ਨੂੰ ਨਕਾਰੀਏ ਤੇ ਜਿਹੜੀ ਪਾਰਟੀ ਬਾਬੇ ਜੀਵਨ ਸਿੰਘ ਦੇ ਜੀਵਨ ਤੋਂ ਪ੍ਰੇਰਨਾ ਲੈ ਕੇ 40 ਸਾਲ ਤੋਂ ਖੜੀ ਹੈ, ਉਹਦੇ ਮਗਰ ਚੱਲੀਏ। ਕਿਵੇਂ? ਜੇ 84 ਚ ਹਮਲਾ ਹੋਇਆ ਦਰਬਾਰ ਸਾਹਿਬ 'ਚ, ਸਿਮਰਨਜੀਤ ਸਿੰਘ ਮਾਨ ਨੇ ਪਰਵਾਹ ਨਹੀਂ ਕੀਤੀ ਆਪਣੀ ਨੌਕਰੀ ਦੀ। ਫਿਰ ਤਾਂ ਮੈਨੂੰ ਯਾਦ ਆਏ ਸੀ ਬਾਬਾ ਜੀਵਨ ਸਿੰਘ, ਉਹਨਾਂ ਨੇ ਪਰਵਾਹ ਨਹੀਂ ਕੀਤੀ ਆਪਣੀ। ਕੋਈ ਸੌਖਾ ਕੰਮ ਨਹੀਂ। ਇੱਕ ਹੁਕਮਰਾਨ ਹੁਕਮ ਦਿੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਧੜ ਤੋਂ ਅਲੱਗ ਕਰਤਾ ਜਾਵੇ। ਸੋਚ ਕੇ ਦੇਖੋ ਕਿੱਡਾ ਵੱਡਾ ਜ਼ੁਲਮ ਹੋਇਆ ਹੋਏਗਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ। ਕਿੰਨਾ ਲੋਕਾਂ 'ਚ ਡਰ ਹੋਇਆ ਹੋਏਗਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ।
ਤੁਸੀਂ ਤਾਂ ਪੰਜਾਬ ਦੇ ਲੋਕ ਤਾਂ ਅੱਜ ਵੋਟ ਨਹੀਂ ਪਾ ਸਕਦੇ, ਵੋਟ ਜਿਹਦੇ ਨਾਲ ਰਾਜ ਪਲਟਾ ਆਉਣਾ ਤੇ ਤੁਹਾਡੀ ਆਪਣੀ ਪਾਰਟੀ ਸਿਮਰਨਜੀਤ ਸਿੰਘ ਮਾਨ ਜਿਹੜਾ ਅਣਖ ਰੱਖਦਾ, ਬਾਬੇ ਜੀਵਨ ਸਿੰਘ ਵਾਲੀ ਅਣਖ ਰੱਖਦਾ ਜਿਹੜਾ, ਉਹਨੂੰ ਵੋਟ ਨਹੀਂ ਪਾ ਸਕਦੇ ਤੁਸੀਂ। ਤੇ ਬਾਬਾ ਜੀਵਨ ਸਿੰਘ ਨੇ ਕੀ ਕੀਤਾ ਹੈ? ਭਰੀ ਭੀੜ ਚੋਂ ਗੁਰੂ ਦਾ ਸੀਸ ਚੁੱਕ ਕੇ, ਐ ਨਹੀਂ ਵੀ ਇੱਥੋਂ ਉੱਠੇ ਹੋਣ ਤੇ ਉੱਥੇ ਚਲੇ ਗਏ ਹੋਣ, ਨਹੀਂ, ਸੋਚ ਕੇ ਦੇਖੋ, ਚਾਂਦਨੀ ਚੌਂਕ ਚੋਂ ਸੀਸ ਚੁੱਕਣਾ ਹੀ ਬੜੀ ਵੱਡੀ ਗੱਲ ਸੀ। ਚੁੱਕਿਆ, ਸਤਕਾਰ ਨਾਲ ਉਹਨੂੰ ਆਪਣੇ ਗੋਦੀ 'ਚ ਲਿਆ। 300 ਕਿਲੋਮੀਟਰ, 400 ਕਿਲੋਮੀਟਰ, ਪਤਾ ਨਹੀਂ ਬਾਬਾ ਜੀ ਪੈਦਲ ਆਏ ਹੋਣਗੇ, ਪਤਾ ਨਹੀਂ ਘੋੜੇ ਤੇ ਆਏ ਹੋਣਗੇ, ਕਿੰਨੇ ਕੁ ਸਾਥੀ ਨਾਲ ਹੋਣਗੇ, ਪਰ ਅਣਖ ਸੀ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਾ ਕੇ ਦੇਣਾ ਕਿ ਮੈਨੂੰ ਮੇਰੇ ਪਾਤਸ਼ਾਹ ਦਾ ਸੀਸ ਮਿਲਿਆ, ਮੈਂ ਸੀਸ ਦਾ ਸਤਿਕਾਰ ਕੀਤਾ ਹੈ। ਤੁਹਾਡਾ ਗੁਰੂ ਉਹ ਹੈ ਜਿਹੜੇ ਆਪਣੇ ਫਰਜ਼ ਦੀ ਇੰਨੀ ਕੁ ਪਛਾਣ ਕਰਦਾ ਹੈ। ਧੜ ਦਾ ਸੰਸਕਾਰ ਰਕਾਬਗੰਜ ਸਾਹਿਬ ਹੋਇਆ ਹੈ ਤੇ ਸੀਸ ਦਾ ਸੰਸਕਾਰ ਬਾਬੇ ਜੀਵਨ ਸਿੰਘ ਨੇ ਲਿਆ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਭੇਟ ਕੀਤਾ। ਤਾਂ ਗੁਰੂ ਸਾਹਿਬ ਨੇ ਕੀ ਕਿਹਾ? ਰੰਗਰੇਟਾ ਗੁਰੂ ਕਾ ਬੇਟਾ। ਐ ਜੱਫੀ ਪਾਈ ਹੈ। ਦੋ ਜਹਾਨ ਮਿਲ ਜਾਂਦੇ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਕਿਸੇ ਨੂੰ ਆਪਣੀ ਜੱਫੀ 'ਚ ਲੈਂਦੇ ਨੇ। ਦੋ ਜਹਾਨ, ਇੱਕ ਦੇਖਿਆ ਜਹਾਨ, ਇੱਕ ਅਣਦੇਖਿਆ, ਜਿਹੜਾ ਪੈਗੰਬਰ ਨੂੰ ਪਤਾ, ਜਿਹੜਾ ਗੁਰੂ ਨੂੰ ਪਤਾ ਹੈ, ਉਹਦੇ ਕਲਾਵੇ 'ਚ ਆ ਜਾਂਦਾ ਹੈ ਜਦੋਂ ਉਹਨਾਂ ਨੇ ਬਾਬਾ ਜੀਵਨ ਸਿੰਘ ਜੀ ਨੂੰ ਜੱਫੀ ਪਾਈ ਹੈ। ਅੱਜ ਮੇਰੇ ਪੰਜਾਬ ਵਾਸੀਓ, ਮੇਰੇ ਸਿੱਖ ਭੈਣੋ ਭਰਾਵੋ, ਆਪਣੇ ਗੁਰੂਆਂ ਨੂੰ ਨਾ ਭੁੱਲੋ, ਉਹਨਾਂ ਦੀ ਸਿੱਖਿਆ ਨੂੰ ਨਾ ਭੁੱਲੋ, ਉਹਨਾਂ ਦੇ ਸਿੱਖਾਂ ਨੂੰ, ਮਹਾਨ ਸਿੱਖਾਂ ਨੂੰ, ਬਾਬਾ ਜੀਵਨ ਸਿੰਘ ਤੋਂ ਲੈ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੱਕ ਕਿਸੇ ਨੂੰ ਨਾ ਭੁੱਲੋ। ਅਣਖ ਜੇ ਮਰ ਗਈ, ਆਪਾਂ ਸਾਰੇ ਮਰ ਜਾਂਗੇ। ਸਰੀਰਾਂ ਰਹੇ ਸਰੀਰ, ਬੋਦੇ ਸਰੀਰ, ਕੋਈ ਆਇਆ ਇੱਧਰ ਦੇ ਥੱਪੜ ਮਾਰ ਗਿਆ, ਕੋਈ ਆਇਆ ਉੱਧਰ ਦੀ ਮਾਰ ਗਿਆ, ਪਰ ਜਦ ਤੱਕ ਅਣਖ ਹੈ ਕਿਸੇ ਦੀ ਜ਼ਰੂਰਤ ਨਹੀਂ ਹੈ ਕਿ ਸਿੰਘ ਜੀ, ਬਾਬਾ ਜੀਵਨ ਸਿੰਘ ਜੀ, ਮਤੀ ਦਾਸ, ਸਤੀ ਦਾਸ, ਭਾਈ ਦਿਆਲਾ, ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਥੀ ਨੇ, ਸਾਨੂੰ ਸਿੱਖਿਆ ਦੇ ਕੇ ਗਏ ਨੇ। ਜੇ ਅਸੀਂ ਇਸ ਸੱਚ ਨੂੰ ਸਮਝ ਲਿਆ ਤਾਂ ਤੁਹਾਡੇ ਸਾਹਮਣੇ ਆਪੇ ਆਊਗਾ ਕਿ 40 ਸਾਲ ਤੋਂ ਸਾਡੇ ਤੇ ਜ਼ੁਲਮ ਹੋ ਰਿਹਾ ਹੈ, ਸਿੱਖਾਂ ਤੇ, ਪੰਜਾਬ ਤੇ, ਕੋਈ ਖੜ੍ਹ ਹੀ ਨਹੀਂ ਰਿਹਾ, ਇੱਕੋ ਧਿਰ ਹੈ। ਸਿਮਰਨਜੀਤ ਸਿੰਘ ਮਾਨ ਆਪਣੀ ਡੀਆਈਜੀ ਦੀ ਪਦਵੀ ਚੁੱਕ ਕੇ ਪਰਾਂ ਮਾਰੀ ਹੈ। ਜਦੋਂ ਕੌਮ ਦੀ ਅਣਖ ਨੂੰ ਹੱਥ ਪਿਆ ਹੈ, ਦਰਬਾਰ ਸਾਹਿਬ ਤੇ ਹਮਲਾ ਹੋਇਆ ਹੈ, ਸੰਤ ਜਰਨੈਲ ਸਿੰਘ ਜੀ ਸ਼ਹੀਦ ਹੋਏ ਨੇ, ਮੈਂ ਕੀ ਕਰਨੀ ਨੌਕਰੀ? ਡੀਆਈਜੀ ਦੀ ਨੌਕਰੀ ਛੋਟੀ ਨਹੀਂ ਹੁੰਦੀ। ਆਪਾਂ ਥਾਣੇਦਾਰ ਨੂੰ ਮਿਲਣ ਜਾਂਦੇ ਆ ਨਾ, ਸਵੇਰ ਤੋਂ ਸ਼ਾਮ ਤੱਕ ਕਈ ਵਾਰੀ ਉਡੀਕਣਾ ਪੈਂਦਾ ਹੈ। ਤੇ ਡੀਆਈਜੀ ਤਾਂ ਬੰਦੇ ਨੂੰ 2-4 ਮਹੀਨਿਆਂ ਬਾਅਦ ਇੱਕ ਵਾਰ ਦਿਖਦਾ ਹੈ। ਤੇ ਉਹਨੇ ਉਹ ਭਗਾ ਮਾਰੀ, ਭਗਾ ਮਾਰਨ ਤੋਂ ਬਾਅਦ ਤੁਹਾਡੇ ਵਿੱਚ ਹੀ 40 ਸਾਲ ਤੋਂ ਘੁੰਮ ਰਿਹਾ ਹੈ। 5 ਸਾਲ ਤਾਂ ਕੱਟੀ ਆ ਸਖਤ ਕੈਦ। ਇੱਕ ਡੀਆਈਜੀ ਨੇ ਕੀ ਜੁਰਮ ਕੀਤਾ? ਉਹਨੇ ਇਹੀ ਕਿਹਾ ਵੀ ਮੈਂ ਆਪਣੇ ਧਰਮ ਨਾਲ ਚੱਲੂੰਗਾ, ਆਪਣੀ ਕੌਮ ਨਾਲ ਚੱਲਾਂਗਾ, ਤੁਹਾਡੇ ਨਾਲ ਨਹੀਂ ਚੱਲਦਾ। ਇਹ ਜੁਰਮ ਸੀ। ਉਹਦੇ ਪਿੱਛੇ 40 ਸਾਲ ਤੋਂ ਸੜਕਾਂ ਤੇ ਘੁੰਮ ਰਿਹਾ, ਪਰ ਹਾਰਿਆ ਨਹੀਂ। ਮੈਨੂੰ ਤਾਂ ਅੰਦਰ ਜਾ ਕੇ ਬਾਬਾ ਜੀਵਨ ਸਿੰਘ ਯਾਦ ਆਇਆ। ਮੈਂ ਉਸ ਪਾਰਟੀ ਦਾ ਸਿਪਾਹੀ ਹਾਂ। ਆ ਮੇਰੀ ਪਾਰਟੀ ਬੈਠੀ ਹੈ, ਜਿਹੜੀ ਘੱਟ ਤੋਂ ਘੱਟ ਰਹਿ ਗਈ, ਜਿਹੜੀ ਗਰੀਬ ਹੋ ਗਈ, ਜਿਹਨੇ ਨਸ਼ੇ ਨਹੀਂ ਵੇਚੇ, ਜਿਹਨੇ ਹਕੂਮਤ ਨਾਲ ਸਮਝੌਤਾ ਨਹੀਂ ਕੀਤਾ, ਆਪਣੀ ਅਣਖ, ਆਪਣਾ ਪੰਜਾਬ, ਆਪਣੀ ਸਿੱਖ ਕੌਮ ਦੇ ਨਾਲ ਖੜ੍ਹੇ ਹਾਂ। ਹੁਣ ਤੁਹਾਡੀ ਵਾਰੀ ਆਈ ਹੈ। ਅਸੀਂ 40 ਸਾਲ ਤੋਂ ਕਰਕੇ ਦਿਖਾਤਾ, ਨਾ ਸਾਨੂੰ ਕੋਈ ਖਰੀਦ ਸਕਦਾ ਹੈ, ਨਾ ਖਰੀਦ ਸਕਿਆ ਹੈ। ਤੁਹਾਡੇ ਸਾਹਮਣੇ ਹੈ ਨਾ, ਨਾ ਕੋਈ ਸਾਨੂੰ ਝੁਕਾ ਸਕਦਾ ਹੈ। ਸਿਮਰਨਜੀਤ ਸਿੰਘ ਮਾਨ ਤੇ 75 ਕੇਸ ਪਾਏ, 75, ਕਦੇ ਨਹੀਂ ਝੁਕਿਆ, ਉੱਥੇ ਹੀ ਖੜ੍ਹਾ, ਅੱਜ ਵੀ ਖੜ੍ਹਾ ਸੰਗਰੂਰ ਚ ਪਾਰਲੀਮੈਂਟ, ਅੱਜ ਵੀ ਮੈਂਬਰ ਪਾਰਲੀਮੈਂਟ ਹੈ। ਨਾ ਵਿਕਿਆ, ਨਾ ਝੁਕਿਆ, ਨਾ ਘਰੇ ਬੈਠਿਆ। ਸੋ ਉਹ ਲੋਕ ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਕੀਤੀ ਆ, ਪ੍ਰਕਾਸ਼ ਸਿੰਘ ਬਾਦਲ ਤੇ ਉਹਦਾ ਮੁੰਡਾ, ਉਹਨਾਂ ਤੋਂ ਕਿਨਾਰਾ ਕਰ ਲਓ। ਕਾਂਗਰਸ ਜਿਹਨੇ ਦਰਬਾਰ ਸਾਹਿਬ ਢਾਇਆ, ਸਿੱਖਾਂ ਦਾ ਕਤਲੇਆਮ ਕਰਾਇਆ, ਪਰਾਂ ਸੁੱਟ ਦਿਓ। ਬੀਜੇਪੀ ਸਿੱਖਾਂ ਤੇ ਜ਼ੁਲਮ ਕਰ ਰਹੀ ਆ, ਸਾਡੀਆਂ 32-32 ਸਾਲ ਤੋਂ ਸਾਡੇ ਬੰਦੀ ਸਿੰਘ ਰਿਹਾ ਨਹੀਂ ਕਰਦੀ, ਚੁੱਕ ਕੇ ਪਰਾਂ ਮਾਰੋ। ਆਪ ਭਗਵੰਤ ਮਾਨ ਸਾਡਾ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਭੇਜਤਾ ਹੈ, ਚੁੱਕ ਕੇ ਪਰਾਂ ਮਾਰੋ, ਆਪਣੇ ਘਰੇ ਆ ਜਾਓ। ਸਿਮਰਨਜੀਤ ਸਿੰਘ ਮਾਨ ਤੁਹਾਨੂੰ ਉਡੀਕਦਾ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੁਹਾਨੂੰ ਉਡੀਕਦਾ ਹੈ। ਰਹੀ ਅੱਜ ਦੀ ਗੱਲ, ਅੱਜ ਪੰਜਾਬ ਦੇ ਵਿੱਚ ਜਿਹੜੀ ਤਬਦੀਲੀ ਆਈ ਹੈ, ਅਬ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਹੈ। ਤੁਸੀਂ ਇੱਕ ਅਣਖ ਦੀ ਗੱਲ ਕੀਤੀ ਕਿ ਅੰਮ੍ਰਿਤਪਾਲ ਸਿੰਘ ਜੀ ਨੂੰ ਖਡੂਰ ਸਾਹਿਬ ਤੋਂ ਖੜ੍ਹਾਇਆ। ਅੱਜ ਹਕੂਮਤ ਦੀਆਂ ਸਾਜ਼ਿਸ਼ਾਂ ਫੇਲ ਹੋ ਗਈਆਂ, ਉਹਨਾਂ ਦੇ ਕਾਗਜ਼ ਪਾਸ ਹੋ ਗਏ। ਹੁਣ ਆਪਾਂ ਸਾਰੇ ਇਕੱਠੇ ਹੋ ਕੇ ਲੜਾਈ ਲੜਾਂਗੇ।
ਬੋਲੇ ਸੋ ਨਿਹਾਲ।
ਤੇ ਆਹ ਲੜਾਈ ਸਿੱਖਾਂ ਦੀ 99 ਤੋਂ ਬਾਅਦ ਸਭ ਤੋਂ ਵੱਡੀ ਲੜਾਈ ਹੈ। 99 ਵਿੱਚ ਇਸੇ ਪੰਜਾਬ ਨੇ ਸਿਮਰਨਜੀਤ ਸਿੰਘ ਮਾਨ ਸਮੇਤ ਸਾਰੇ ਦੇ ਸਾਰੇ MP ਸਾਡੀ ਸੋਚ ਵਾਲੇ ਜਿਤਾਤੇ ਸੀ, ਗੁਰੂ ਗੋਬਿੰਦ ਸਿੰਘ ਜੀ ਸੋਚ ਵਾਲੇ ਜਿਤਾਤੇ ਸੀ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਜਿਨ੍ਹਾਂ ਨੇ ਕਰਵਾਇਆ, ਨਾਲ ਹੋ ਕੇ ਬਾਦਲ ਤੇ ਕਾਂਗਰਸ ਦੋਨੋਂ ਹਰਾਤੇ ਸੀ। ਅੱਜ ਟਾਈਮ ਆਇਆ ਹੈ, ਅੱਜ ਪੰਜਾਬ ਸਮਝ ਗਿਆ ਕਿ ਫਿਰ 1999 ਲਿਆਵਾਂਗੇ। ਉਦੋਂ ਸਾਡੇ 9 ਸੀ, ਦੋਵਾਂ ਦੀ ਸਪੋਰਟ ਕਰ ਰਹੇ ਸੀ। ਅੱਜ ਸਾਡੇ 13 ਦੇ 13 ਨੇ। 13 ਦੇ 13 ਦੇ ਉੱਪਰ ਤੁਸੀਂ 1 ਜੂਨ ਨੂੰ ਵੋਟ ਪਾ ਕੇ ਇਸ ਜ਼ਾਲਮ ਸਰਕਾਰ ਨੂੰ ਦਿਖਾ ਦਿਓ ਕਿ ਸਿੱਖਾਂ ਨੂੰ, ਪੰਜਾਬ ਨੂੰ ਆਪਣੇ ਪੁੱਤ ਬਚਾਉਣੇ ਆਉਂਦੇ ਨੇ, ਆਪਣੇ ਪਾਣੀ ਬਚਾਉਣੇ ਆਉਂਦੇ ਨੇ, ਆਪਣੀ ਪੱਤ ਬਚਾਉਣੀ ਆਉਂਦੀ ਹੈ ਤੇ ਆਪਣਾ ਜਵਾਨੀ ਬਚਾਉਣੀ ਆਉਂਦੀ ਹੈ। ਨਸ਼ਿਆਂ ਤੋਂ ਅਸੀਂ ਪਾਲਿਸੀ ਬਣਾਵਾਂਗੇ, ਜਿਹੜਾ 25 ਸਾਲ ਤੋਂ ਲਗਾਤਾਰ ਹਰ ਸਰਕਾਰ ਕਰ ਰਹੀ ਹੈ। ਤੁਹਾਡੇ ਤੋਂ ਅੱਜ ਤੱਕ ਇੱਕ ਗਲਤੀ ਹੋ ਗਈ, ਤੁਸੀਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਲਿਆਏ। ਕੋਈ ਗੱਲ ਨਹੀਂ, ਅੱਜ ਸਮਾਂ ਆ ਗਿਆ, ਸਮਾਂ ਬਦਲ ਗਿਆ। ਜੋ ਅੱਜ ਮੈਂ ਤੁਹਾਡੇ 'ਚ ਉਤਸ਼ਾਹ ਦੇਖ ਰਿਹਾ, ਉਹ ਮੈਂ ਪਿਛਲੇ ਲੰਮੇ ਸਮੇਂ 'ਚ ਨਹੀਂ ਦੇਖਿਆ। ਸੋ ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣਾ ਪੰਜਾਬ, ਆਪਣਾ ਪੰਥ, ਆਪਣੀਆਂ ਨਸਲਾਂ, ਆਪਣੀਆਂ ਫਸਲਾਂ, ਆਪਣਾ ਦੀਪ ਸਿੱਧੂ, ਆਪਣਾ ਮੂਸੇਵਾਲਾ, ਆਪਣਾ ਅਵਤਾਰ ਸਿੰਘ ਖੰਡਾ, ਆਪਣਾ ਹਰਦੀਪ ਸਿੰਘ ਨਿੱਝਰ, ਆਪਣਾ ਪਰਮਜੀਤ ਸਿੰਘ ਪੰਜਵੜ, ਇਹਨਾਂ ਦੀ ਸੋਚ ਨੂੰ ਲੈ ਕੇ ਚੱਲਣਾ ਤਾਂ ਤੁਹਾਨੂੰ ਵੋਟ ਸਿਮਰਨਜੀਤ ਸਿੰਘ ਮਾਨ, ਜਿਹੜੀ ਅੱਜ ਪੰਥਕ ਧਿਰ ਸਾਰੇ ਪੰਜਾਬ 'ਚ ਬਣ ਗਈ ਹੈ, ਉਹਨੂੰ ਪਾਇਓ। ਇਹ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿੰਡ ਦੇ ਪਤਵੰਤੇ ਸੱਜਣ ਅਤੇ ਗੁਰੂ ਘਰ ਦੇ ਵਜ਼ੀਰ ਬਾਬਾ ਰਛਪਾਲ ਸਿੰਘ ਜੀ ਅਤੇ ਰਣਜੀਤ ਸਿੰਘ ਗੁਲਾੜ, ਬਚਿੱਤਰ ਸਿੰਘ ਲੰਬੜਦਾਰ, ਧਰਮ ਸਿੰਘ, ਸਰਦਾਰ ਜੋਗਿੰਦਰ ਸਿੰਘ ਲੰਬੜਦਾਰ, ਰਣਜੋਤ ਸਿੰਘ ਸੇਖੋਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅਸੀਂ
ਜਸਵੀਰ ਸਿੰਘ ਗਿੱਲ, ਜਸਵੀਰ ਸਿੰਘ ਗਿੱਲ।
ਜਸਵੀਰ ਸਿੰਘ ਗਿੱਲ।
ਹਾਂਜੀ।
ਤੇ ਹੁਣ ਅਸੀਂ ਗੁਰੂ